ਮੈਂ ਸਿਰਫ ਇੱਥੇ ਬੜੇ ਬੜੇ ਵਿਦਵਾਨ ਬੈਠੇ ਨੇ ਜਿਨ੍ਹਾਂ ਨੇ ਗੱਲ ਕਰਨੀ ਹੈ, ਮੈਂ ਬਹੁਤੀ ਦੇਰ ਗੱਲ ਨਹੀਂ ਕਰਨੀ। ਮੈਂ ਸਿਰਫ ਪੰਜ ਚਾਰ ਬੁਨਿਆਦੀ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨ ਵਾਸਤੇ ਹਾਜ਼ਰ ਹੋਇਆ। ਪਹਿਲੀ ਗੱਲ ਇਹ ਹੈ ਕਿ ਭਾਈ ਨੰਦ ਲਾਲ ਦੇ ਰਹਿਤਨਾਮੇ ਦੇ ਵਿੱਚ ਸੱਚੇ ਪਾਤਸ਼ਾਹ ਨੇ ਫਰਮਾਇਆ ਕਿ ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਹੀਂ। ਹੁਣ ਜੇ ਸਿੱਖ ਹੀ ਨਾ ਹੋਵੇ ਤਾਂ ਰਹਿਤ ਕਿਹਨੇ ਰੱਖਣੀ ਹੈ? ਲੇਕਿਨ ਐਮਫੈਸਿਸ ਹੈ ਇੱਕ ਚੀਜ਼ ਦੇ ਉੱਤੇ ਕਿ ਜਿਹੜਾ ਸਿਧਾਂਤ ਹੈ, ਜਿਹੜਾ ਧਰਮ ਹੈ, ਉਹ ਜ਼ਰੂਰੀ ਹੈ। ਉਸ ਨੂੰ ਧਾਰਨ ਕਰਨ ਵਾਲੇ ਬਥੇਰੇ ਆ ਜਾਣਗੇ, ਲੇਕਿਨ ਉਹ ਸਿਧਾਂਤ ਮੁੜ ਕੇ ਨਹੀਂ ਆਉਣਾ ਜੇ ਉਸ ਨੂੰ ਤੁਸੀਂ ਖਤਮ ਕਰੋ। ਸੋ ਸਾਨੂੰ ਮੁੱਢਲੇ ਸਿਧਾਂਤ ਤੋਂ ਗੱਲ ਸ਼ੁਰੂ ਕਰਨੀ ਚਾਹੀਦੀ ਹੈ। ਸਾਡਾ ਕੀ ਸਿਧਾਂਤ ਹੈ? ਮੁੱਢਲਾ ਸਿਧਾਂਤ ਸਾਰਾ ਕੁਝ ਆਪਾਂ ਜਾਣਦੇ ਹਾਂ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖਿਆ ਹੋਇਆ ਹੈ। ਜੇ ਅਸੀਂ ਮੂਲ ਮੰਤਰ ਨੂੰ ਹੀ ਸਿਰਫ ਪੜ੍ਹ ਲਈਏ ਤਾਂ ਮੇਰਾ ਖਿਆਲ ਦੇ ਵਿੱਚ ਸਾਰਾ ਕੁਝ ਉਸ ਦੇ ਵਿੱਚ ਆ ਜਾਂਦਾ। ਇਸੇ ਕਰਕੇ ਆਪਾਂ ਉਸ ਨੂੰ ਬੀਜ ਮੰਤਰ ਕਹਿੰਦੇ ਹਾਂ। ਅਕਾਲ ਪੁਰਖ ਦੇ ਨਾਲ ਪ੍ਰੇਮ ਕਰਨਾ, ਰੀ ਮਨ ਐਸੀ ਹਰ ਸਿਉ ਪ੍ਰੀਤ ਕਰ ਜੈਸੀ ਮਛਲੀ ਨੀਰ। ਬਾਰ-ਬਾਰ ਗੁਰੂ ਸਾਹਿਬ ਇਸ ਦੇ ਉੱਤੇ ਐਮਫੈਸਿਸ, ਇਸ ਦੇ ਉੱਤੇ ਜ਼ੋਰ ਦਿੰਦੇ ਨੇ। ਜਿਹੜੀ ਸਾਡੀ ਸਾਰੀ ਫਿਲਾਸਫੀ ਹੈ, ਸਾਡਾ ਸਾਰੀ ਸਿਆਸਤ ਹੈ, ਉਹ ਇਸ ਚੀਜ਼ ਦੇ ਵਿੱਚੋਂ ਨਿਕਲਣੀ ਹੈ ਕਿ ਤੁਸੀਂ ਸੰਸਾਰ ਨੂੰ ਉਸੇ ਤਰ੍ਹਾਂ ਪਿਆਰ ਕਰਦੇ ਹੋ ਜਿਸ ਤਰ੍ਹਾਂ ਸੰਸਾਰ ਨੂੰ ਸਿਰਜਣ ਵਾਲਾ ਤੁਹਾਨੂੰ ਪਿਆਰ ਕਰਦਾ ਹੈ। ਉਹ ਸਾਰਾ ਤੁਹਾਨੂੰ ਮਾਤਾ ਪਿਤਾ, ਬਾਰ-ਬਾਰ ਗੁਰੂ ਸਾਹਿਬ ਫਰਮਾਉਂਦੇ ਨੇ, ਤੂੰ ਮੇਰਾ ਪਿਤਾ, ਤੂੰ ਮੇਰਾ ਮਾਤਾ। ਉਹ ਮਾਂ ਦਾ ਤੇ ਪਿਤਾ ਦਾ ਪਿਆਰ ਦਿੰਦਾ। ਹੁਣ ਇਹ ਜਿਹੜੀ ਸਿੱਖ ਸਿਆਸਤ ਹੈ, ਇਸ ਦਾ ਨਿਸ਼ਾਨਾ ਕੀ ਹੈ? ਇਸ ਤਰ੍ਹਾਂ ਨਾਲ ਦੇਖਿਆ, ਇਹ ਸਾਰਾ ਕੁਝ ਮੈਂ ਕਿਤੇ ਹੋਰ ਐਲੈਬੋਰੇਟ ਕਰ ਚੁੱਕਿਆ, ਲੇਕਿਨ ਇੱਥੇ ਸਮਾਂ ਦਾ ਸਮੇਂ ਦੀ ਕਮੀ ਹੈ ਤੇ ਜ਼ਿਆਦਾ ਨਹੀਂ ਕਹਿਣਾ ਚਾਹੁੰਦਾ। ਜਿਹੜਾ ਸਿੱਖੀ ਦਾ ਨਿਸ਼ਾਨਾ ਹੈ, ਉਹ ਹੈ ਸ੍ਰੀ ਅਕਾਲ ਪੁਰਖ ਨੂੰ ਇਤਿਹਾਸ ਦੇ ਵਿੱਚ ਉਤਾਰਨਾ, ਅਕਾਲ ਪੁਰਖ ਦੀਆਂ ਪੈੜਾਂ ਨੂੰ ਇਤਿਹਾਸ ਦੇ ਵਿੱਚ ਦੇਖਣਾ, ਧਰਤੀ ਦੇ ਉੱਤੇ ਦੇਖਣਾ। ਔਰ ਇਸ ਦੇ ਵਾਸਤੇ ਸੱਚੇ ਪਾਤਸ਼ਾਹ ਨੇ ਕੁਰਬਾਨੀਆਂ ਦਿੱਤੀਆਂ ਨੇ, ਇਸ ਦੇ ਵਾਸਤੇ ਸਾਰਾ ਕੁਝ ਹੋਇਆ। ਜਿਸ ਵੇਲੇ ਸਾਡੇ ਕੋਲ ਮੁੜ ਕੇ ਸ਼ਕਤੀ ਆਈ, ਜਿਸ ਵੇਲੇ ਰਣਜੀਤ ਸਿੰਘ ਦਾ ਰਾਜ ਸੀ ਦੀ ਗੱਲ ਚੱਲੀ ਹੈ ਇੱਥੇ, ਅਕਾਲੀ ਫੂਲਾ ਸਿੰਘ ਦੀ ਚੱਲੀ ਹੈ, ਉਸ ਵੇਲੇ ਦੀ ਜੇ ਤੁਸੀਂ ਕੁਝ ਡਾਕੂਮੈਂਟਸ ਪੜ੍ਹੋਗੇ ਤਾਂ ਤੁਹਾਨੂੰ ਪਤਾ ਲੱਗੇਗਾ ਕਿ ਕੁਝ ਲੋਕ ਤਾਂ ਸਨ ਜਿਸ ਤਰ੍ਹਾਂ ਦੇ ਅੱਜ ਕੱਲ੍ਹ ਦੇ ਆਪਾਂ ਚਾਪਲੂਸ ਹੋ ਗਏ ਆ, ਇਸ ਤਰ੍ਹਾਂ ਦੇ ਸਨ, ਲੇਕਿਨ ਕੁਝ ਲੋਕ ਸਨ ਜਿਹੜੇ ਸਿਧਾਂਤ ਦੇ ਉੱਤੇ ਖੜ੍ਹੇ ਸਨ। ਰਣਜੀਤ ਸਿੰਘ ਦੇ ਜਿਸ ਵੇਲੇ ਗਵਰਨਰ ਜਨਰਲ Punjab ਦੇ ਵਿੱਚ ਆਇਆ, ਉਹਦੀ ਲੜਕੀ ਨਾਲ ਆਈ ਸੀ, ਐਮਲੀ ਇਡਨ ਉਹਦਾ ਨਾਂ ਹੈ। ਉਸਨੇ ਕਿਤਾਬ ਲਿਖੀ ਹੈ ਅਪ ਦਾ ਕੰਟਰੀ। ਉਹਦੇ ਵਿੱਚ ਲਿਖਦੀ ਹੈ ਕਿ ਜਿਹੜੇ ਅਕਾਲੀ ਹਨਗੇ, ਇਹ ਇਸ ਨੂੰ ਬਿਲਕੁਲ ਮਹਾਰਾਜਾ ਨਹੀਂ ਮੰਨਦੇ, ਇਸ ਨੂੰ ਬਿਲਕੁਲ ਇਹ ਕੋਈ ਜ਼ਿਆਦਾ ਇੰਪੋਰਟੈਂਸ ਨਹੀਂ ਦਿੰਦੇ। ਕਈ ਵਾਰੀ ਕਹਿੰਦੀ ਇਹ ਜਿਸ ਵੇਲੇ ਮਾਰਚ ਪਾਸਟ ਹੁੰਦਾ ਹੈ ਤਾਂ ਇਹ ਛਰਰੇ ਦੀ ਲੈ ਕੇ ਮੁੱਠੀ ਉਹਦੇ ਵੱਲ ਚਲਾ ਕੇ ਮਾਰਦੇ ਆ, ਯਾਨੀ ਇਹ ਕਹਿੰਦੇ ਆ ਵੀ ਤੈਨੂੰ ਤਾਂ ਗੋਲੀ ਮਾਰ ਦੇਣੀ ਚਾਹੀਦੀ ਹੈ। ਇਸ ਤਰ੍ਹਾਂ ਦੀ ਭਾਵਨਾ ਉਹਨਾਂ ਦੇ ਮਨਾਂ ਦੇ ਵਿੱਚ ਸੀ, ਕਿਉਂਕਿ ਜਿਹੜਾ ਰਾਜ ਸੀਗਾ ਇਹ ਖਾਲਸੇ ਦਾ ਰਾਜ ਸੀ। ਰਣਜੀਤ ਸਿੰਘ ਨੇ ਇਸ ਨੂੰ ਖਾਲਸੇ ਦਾ ਰਾਜ ਕਰਕੇ ਗ੍ਰਹਿਣ ਕੀਤਾ ਔਰ ਕਮ ਸੇ ਕਮ ਪ੍ਰਗਟ ਇਹ ਕੀਤਾ ਕਿ ਮੈਂ ਖਾਲਸੇ ਦੀ ਬਿਹਾਫ ਦੇ ਉੱਤੇ ਰਾਜ ਕਰ ਰਿਹਾ ਔਰ ਖਾਲਸੇ ਦਾ ਨਿਸ਼ਾਨਾ ਜਿਹੜਾ ਹੈ ਉਹ ਸਾਰਿਆਂ ਦੇ ਸਾਹਮਣੇ ਹੈ। ਇਸ ਤੋਂ ਬਾਅਦ ਜਦੋਂ ਨੌ ਨਿਹਾਲ ਸਿੰਘ ਬਣਦਾ ਹੈ ਇੱਕ ਵੇਲੇ ਰਾਜਾ Punjab ਦਾ ਜਾਂ ਲੀਡਰ ਬਣਦਾ ਸਾਡਾ, ਤਾਂ ਉਸ ਦਾ ਇੱਕ ਫਰਮਾਨ ਹੈ। ਉਸ ਦੇ ਵਿੱਚ ਉਸਨੇ ਕਿਤੇ ਕੋਈ ਹਜ਼ਾਰੇ ਦੀ ਸਾਈਡ ਦੇ ਉੱਤੇ ਕੁਝ ਲੋਕ ਅੰਗਰੇਜ਼ਾਂ ਦੇ ਜਿਹੜਾ ਹਮਲਾ ਉਹਨਾਂ ਨੇ ਅਫਗਾਨਿਸਤਾਨ 'ਤੇ ਕੀਤਾ ਸੀ, ਉਸ ਦਾ ਐਡਵਾਂਟੇਜ ਲੈ ਕੇ ਤੇ ਉਹ ਜ਼ਿਆਦਾ ਪੈਸੇ ਚਾਰਜ ਕਰਨ ਲੱਗ ਪਏ ਸਨ ਐਕਸਚੇਂਜ ਵਾਲੇ ਲੋਕ। ਉਹਨਾਂ ਦੇ ਉਸ ਦੇ ਤਲਕ ਦੇ ਵਿੱਚ ਇੱਕ ਫਰਮਾਨ ਹੈ ਉਸ ਦਾ, ਉਹ ਕਹਿੰਦਾ ਹੈ ਕਿ ਜਿਹੜਾ ਖਾਲਸੇ ਦਾ ਰਾਜ ਗੁਰੂ ਸਾਹਿਬਾਨ ਨੇ ਜਿਸ ਦਾ ਰਾਜ ਜਿਸ ਜਿਸ ਨੂੰ ਮੇਰੇ ਦਾਦਾ, ਦਾਦਾ ਤਾਂ ਨਹੀਂ ਲਿਖਦਾ, ਰਣਜੀਤ ਸਿੰਘ ਜੀ ਨੂੰ ਸੌਂਪਿਆ ਸੀ ਔਰ ਉਸ ਤੋਂ ਬਾਅਦ ਉਸ ਦੀ ਨਿਗਰਾਨੀ ਮੇਰੇ ਕੋਲ ਆਈ ਹੈ। ਯਾਨੀ ਕਿ ਸਾਰੇ ਆਪਾਂ ਮਹਾਰਾਜਾ ਮਹਾਰਾਜਾ ਕਰਕੇ ਸਾਰੀ ਆਪਣੀ ਸਿਆਸਤ ਨੂੰ ਉਲਟੇ ਪੈਰਾਂ ਦੇ ਉੱਤੇ ਖੜ੍ਹੀ ਸਿਆਸਤ ਨੂੰ ਸਿਰ ਦੇ ਉੱਤੇ ਖੜ੍ਹਾ ਕਰਤਾ। ਤਾਂ ਉਸ ਦੇ ਉਸ ਦਾ ਇਸ ਵੇਲੇ ਸਰਬਰਾਹ ਹੋਣ ਦੇ ਕਾਰਨ, ਮਹਾਰਾਜਾ ਨਹੀਂ ਕਹਿੰਦਾ ਆਪਣੇ ਆਪ ਨੂੰ, ਸਰਬਰਾਹ ਹੋਣ ਦੇ ਕਾਰਨ ਮੈਂ ਕਹਿੰਦਾ ਕਿ ਜਿਹੜੇ ਇਸ ਤਰ੍ਹਾਂ ਦਾ ਕੰਮ ਕਰਨਗੇ ਉਹਨਾਂ ਦੇ ਨਾਲ ਬੜੀ ਸਖਤੀ ਨਾਲ ਪੇਸ਼ ਆਵਾਂਗਾ। ਸੋ ਇਹ ਹੈਗਾ ਸਾਡਾ ਸਿੱਖੀ ਦਾ ਨਿਸ਼ਾਨਾ। ਸਿੱਖੀ ਦਾ ਨਿਸ਼ਾਨਾ ਕੀ ਹੈ? ਸਿੱਖੀ ਦਾ ਨਿਸ਼ਾਨਾ ਹੈ ਕਿ ਹਰ ਮਨੁੱਖ ਨੂੰ ਉਸ ਲੈਵਲ ਦੇ ਉੱਤੇ ਲੈ ਜਾਣਾ ਜਿਸ ਲੈਵਲ ਦੇ ਉੱਤੇ ਸੱਚੇ ਪਾਤਸ਼ਾਹ ਆਪ ਸਨ। ਤਾਂ ਹੀ ਇਹ ਕਹਿੰਦੇ ਆ ਨਾ ਕਿ ਜਿਹੜੇ ਵੀ ਰਹਿਤ ਹੈ ਉਹ ਮੈਨੂੰ ਪਿਆਰੀ ਹੈ। ਤਾਂ ਹੀ ਇਹ ਗੱਲ ਸੀ ਕਿ ਜਿੱਥੇ ਚਾਲੀ ਸਿੰਘ ਸ਼ਹੀਦ ਹੋਏ ਉੱਥੇ ਸਾਹਿਬਜ਼ਾਦੇ ਵੀ ਨਾਲ ਸ਼ਹੀਦ ਹੋਏ, ਕੋਈ ਡਿਸਟਿੰਕਸ਼ਨ ਨਹੀਂ ਸੀ। ਆਹ ਜਿਹੜੀਆਂ ਪਰਿਵਾਰਾਂ ਦੀਆਂ ਗੱਲਾਂ ਚੱਲਦੀਆਂ ਇੱਥੋਂ ਪਿੱਛੇ ਜਿਹੇ ਹੁਣੇ ਚੱਲੀ ਸੀਗੀ ਇੱਥੇ ਵੀ ਆਪਾਂ, ਇਹ ਜਿਹੜੀਆਂ ਪਰਿਵਾਰਾਂ ਦੀਆਂ ਗੱਲਾਂ ਹਨਗੀਆਂ ਇਹਨਾਂ ਦੇ ਵਿੱਚ ਮੈਨੂੰ ਕੋਈ ਬਹੁਤਾ ਸਬਸਟੈਂਸ ਲੱਗਦਾ ਨਹੀਂ। ਪਰਿਵਾਰ ਤਾਂ ਗੁਰੂ ਸਾਹਿਬ ਨੇ ਆਪਣੇ ਸਾਰੇ ਵਾਰਤੇ, ਉਹਨਾਂ ਨੇ ਤਾਂ ਪਰਿਵਾਰ ਰੱਖਿਆ ਹੀ ਨਹੀਂ। ਤੇ ਇਹ ਜਿਹੜੇ ਆਪਣੇ ਪਹਿਲੇ ਪਹਿਲੇ ਸਿੱਖ ਸਨ, ਜਿਨ੍ਹਾਂ ਨੇ ਆਹ ਸਾਰੀਆਂ ਕੁਰਬਾਨੀਆਂ ਕਰਕੇ ਤੇ ਖਾਲਸਾ ਪੰਥ ਨੂੰ ਇੱਕ ਸਿਆਸੀ ਸ਼ਕਤੀ ਹਿੰਦੁਸਤਾਨ ਦੀ ਬਣਾਇਆ, ਉਹ ਲੋਕ ਤਾਂ ਪਰਿਵਾਰਾਂ ਦੇ ਬਾਰੇ ਬਹੁਤੇ ਚੌਕਸ ਨਹੀਂ ਸਨ। ਸ਼ਾਮ ਸਿੰਘ ਨਾਰਲੀ ਵਾਲੇ ਦੇ ਦਾ ਕੋਈ ਪਰਿਵਾਰ ਨਹੀਂ ਸੀ। ਬਘੇਲ ਸਿੰਘ ਨੇ ਵਿਆਹ ਨਹੀਂ ਕਰਵਾਇਆ। ਜਿੰਨੇ ਤੁਸੀਂ ਮਿਸਲਾਂ ਦੇ ਲੀਡਰ ਦੇਖੋਗੇ, ਇਹਨਾਂ ਦੇ ਵਿੱਚੋਂ ਬਹੁਤਿਆਂ ਨੇ ਵਿਆਹ ਹੀ ਨਹੀਂ ਕਰਵਾਇਆ। ਉਹ ਸਾਰੇ ਦੇ ਸਾਰੇ ਸਮਰਪਿਤ ਸਨ ਗੁਰੂ ਨੂੰ ਤੇ ਪੰਥ ਦੇ ਭਲੇ ਨੂੰ। ਪੰਥ ਇਹ ਸਿਰਫ ਸਿੱਖ ਪੰਥ ਨਹੀਂ, ਪੰਥ ਦੇ ਵਿੱਚੋਂ ਸਾਰੀ ਦੁਨੀਆ ਨੂੰ ਗਿਣਦੇ ਨੇ। ਅਸੀਂ ਸੰਸਾਰ ਦੇ ਭਲੇ ਵਾਸਤੇ ਰਚ ਦੀਨੋ ਖਾਲਸਾ ਜਗਤ ਕੋ ਦੇਨ ਸੰਤ, ਇਹ ਜਗਤ ਨੂੰ ਸੰਸਿਆ ਸੰਥਿਆ ਦੇਣ ਵਾਸਤੇ ਕਿ ਸਿਆਸਤ ਕੀ ਹੋਣੀ ਚਾਹੀਦੀ ਹੈ, ਇਸ ਗੱਲ ਨੂੰ ਅਸੀਂ ਬਹੁਤਾ ਪਕੜਿਆ ਨਹੀਂ ਅੱਜ ਤੱਕ। ਤੇ ਮੈਂ ਬੇਨਤੀ ਕਰਦਾ ਕਿ ਸਭ ਤੋਂ ਪਹਿਲਾਂ ਤੁਸੀਂ ਇਹ ਸਮਝੋ ਕਿ ਸਿਆਸਤ, ਸਿੱਖ ਪੰਥ ਦੀ ਸਿਆਸਤ ਹੈ ਕੀ, ਸਿੱਖ ਪੰਥ ਨੇ ਕਰਨਾ ਕੀ ਹੈ, ਔਰ ਫਿਰ ਉਸ ਨੂੰ ਤੁਸੀਂ ਟਰਾਂਸਲੇਟ ਕਰਨ ਦੀ ਕੋਸ਼ਿਸ਼ ਕਰੋ। ਇਹ ਕੋਸ਼ਿਸ਼ਾਂ ਸਾਡੇ ਵਿੱਚ ਹੋਈਆਂ ਨੇ। ਇੱਕ ਤਾਂ ਇਹ ਹੈ ਕਿ ਮਜ਼ਬੂਤ ਜਥੇਬੰਦੀ ਉਸਾਰਨਾ, ਤਾਂ ਕਿ ਉਹ, ਕਿਉਂਕਿ ਇੰਡੀਵਿਜੂਅਲ ਦਾ ਕੋਈ ਵੈਲਿਊ ਨਹੀਂ ਹੁੰਦਾ, ਹਰ ਇੱਕ ਦੇ ਦੋ ਹੱਥ ਦੋ ਪੈਰ ਹੁੰਦੇ ਆ, ਤੇ ਲੇਕਿਨ ਜਥੇਬੰਦੀ ਦੀ ਸ਼ਕਤੀ ਇੰਡੀਵਿਜੂਅਲਸ ਨੂੰ ਮਿਲ ਕੇ ਤੇ ਬਹੁਤ ਵੱਡੀ ਹੋ ਜਾਂਦੀ ਹੈ। ਤਾਂ ਅਸੀਂ ਲੋਕਾਂ ਨੇ ਜਿਸ ਵੇਲੇ ਹੁਣ ਆਪਾਂ ਅੱਜ ਦੇ ਸੰਦਰਭ ਦੇ ਵਿੱਚ ਸਿਆਸੀ ਪਾਰਟੀ ਦੀ ਗੱਲ ਕਰਨ ਕਰਨ ਦੀ ਕੋਸ਼ਿਸ਼ ਕਰੀਏ, ਅੱਜ ਦੇ ਸੰਦਰਭ ਦੇ ਵਿੱਚ ਮੈਂ ਸਮਝਦਾ ਕਿ ਸਾਡੀ ਜਿਹੜੀ ਇਹ ਤਰਾਸਦੀ ਹੈ ਉੱਨੀ ਸੌ ਪੈਂਹਠ ਚੌਂਹਠ ਤੋਂ ਸ਼ੁਰੂ ਹੋ ਜਾਂਦੀ ਹੈ, ਜਿਸ ਵੇਲੇ ਮਾਸਟਰ ਤਾਰਾ ਸਿੰਘ ਨੂੰ ਇਹ ਕਹਿ ਕੇ ਕੱਢਿਆ ਜਾਂਦਾ ਹੈ ਕਿ ਜੀ ਇਹ ਸ਼ਹਿਰੀ ਸਿੱਖਾਂ ਦਾ ਨੁਮਾਇੰਦਾ ਹੈ ਤੇ ਹੁਣ ਇਹ ਸ਼ਕਤੀ ਉੱਨੀ ਸੌ ਛਿਆਹਠ ਤੋਂ ਬਾਅਦ ਸਾਡੇ ਕੋਲੇ ਆ ਆ ਜਾਣੀ ਹੈ, ਉਹ ਪੰਜਾਬੀ ਸੂਬਾ ਬਣ ਗਿਆ ਤਾਂ ਇਹ ਸਾਡੇ ਕੋਲੇ ਆ ਜਾਣੀ ਹੈ, ਤੇ ਇਸ ਕਰਕੇ ਅਸੀਂ ਇਹ ਹੁਣ ਇੱਥੋਂ ਦੇ ਮਾਲਵੇ ਦੀ ਸਰਦਾਰੀ ਚਾਹੀਦੀ ਹੈ ਤੇ ਦੂਸਰੇ ਤਬਕਿਆਂ ਦੀ ਸਰਦਾਰੀ ਚਾਹੀਦੀ ਹੈ। ਇਹ ਇਹ ਪਹਿਲਾ ਸਾਡੀ ਸਾਡੀ ਫਾਲ ਸੀ ਅਕਾਲੀ ਦਲ ਦੀ। ਸ਼੍ਰੋਮਣੀ ਅਕਾਲੀ ਦਲ ਜਿਹੜਾ ਕਿ ਸਾਰਿਆਂ ਦਾ ਸਾਂਝਾ ਸੀ, ਜਿਸ ਨੇ ਸਾਰਿਆਂ ਦੇ ਸਾਂਝੇ ਕੰਮ ਕਰਨੇ ਸਨ। ਦੇਖੋ, ਜਿਸ ਵੇਲੇ ਚਾਬੀਆਂ ਦਾ ਮੋਰਚਾ ਫਤਿਹ ਹੁੰਦਾ ਤਾਂ ਗਾਂਧੀ ਦੀ ਟੈਲੀਗ੍ਰਾਮ ਆਉਂਦੀ ਹੈ ਕਿ ਤੁਸੀਂ ਹਿੰਦੁਸਤਾਨ ਦੀ ਆਜ਼ਾਦੀ ਦੀ ਪਹਿਲੀ ਲੜਾਈ ਜਿੱਤ ਲਈ। ਇਹ ਇਹ ਫਿਰਕੂ ਜਥੇਬੰਦੀ ਨਹੀਂ ਹੈ ਜਿਸ ਤਰ੍ਹਾਂ ਅੱਜ ਕੱਲ੍ਹ ਇਹ ਲੋਕ ਕਹਿੰਦੇ ਨੇ। ਕਿਸੇ ਨੇ ਡਿਬੇਟ ਦੇ ਵਿੱਚ ਵੀ ਮੈਨੂੰ ਕਿਹਾ ਕਿ ਜੀ ਉਹ ਸੈਕੂਲਰ ਬਣਾ ਲਿਆ ਤਾਂ ਫਿਰ ਕੀ ਹੋਇਆ ਉੱਨੀ ਸੌ ਛਿਆਨਵੇਂ ਦੇ ਵਿੱਚ? ਇਹ ਸੈਕੂਲਰ ਨਹੀਂ ਸੀ ਬਣਾਇਆ, ਇਹ ਨਿੱਜੀ ਪਾਰਟੀ ਬਣਾਈ ਸੀਗੀ। ਉਸ ਤੋਂ ਪਹਿਲਾਂ ਅਕਾਲੀ ਦਲ ਕੌਮ ਦੀ ਪਾਰਟੀ ਸੀ। ਸੋ ਉੱਨੀ ਸੌ ਛਿਆਹਠ ਦੇ ਵਿੱਚ ਇਹ ਸਾਰਿਆਂ ਨੇ ਰਲ ਕੇ ਚੌਂਹਠ ਪੈਂਹਠ ਦੇ ਵਿੱਚ ਉਹਦੇ ਵਿੱਚ ਮੋਹਨ ਲਾਲ ਸੁਖਾੜੀਆ ਸੀ, ਉਹਦੇ ਵਿੱਚ ਜਵਾਹਰ ਲਾਲ ਨਹਿਰੂ ਸੀ ਤੇ ਪ੍ਰਤਾਪ ਸਿੰਘ ਕੈਰੋਂ ਸੀ। ਇਹਨਾਂ ਤਿੰਨਾਂ ਨੇ ਰਲ ਕੇ ਫਤਿਹ ਸਿੰਘ ਨੂੰ ਪ੍ਰੋਵੋਕ ਕੀਤਾ ਔਰ ਫਤਿਹ ਸਿੰਘ ਨੇ ਸਭ ਤੋਂ ਪਹਿਲਾਂ ਜਿਹੜਾ ਅਕਾਲੀ ਦਲ ਦੇ ਵਿੱਚ ਸਮਝੀਏ ਵੀ ਅਕਾਲੀ ਦਲ ਦੀ ਦਾ ਖਾਤਮਾ ਹੋ ਚੁੱਕਿਆ ਅੱਜ, ਜਿਸ ਤਰ੍ਹਾਂ ਦੇਖ ਰਹੇ ਹਾਂ ਆਪਾਂ, ਜਿਹੜਾ ਅਕਾਲੀ ਦਲ ਸਾਡੇ ਮਨਾਂ 'ਚ ਆ ਉਹ ਤਾਂ ਕਦੇ ਖਤਮ ਨਹੀਂ ਹੋਏਗਾ, ਲੇਕਿਨ ਜੋ ਇਹ ਪਾਰਟੀ ਬਣੀ ਸੀ ਤਾਂ ਉਸਨੇ ਪਹਿਲੀ ਕਿੱਲ ਫਤਿਹ ਸਿੰਘ ਨੇ ਠੋਕੀ, ਜਦੋਂ ਉਸਨੇ ਕਿਹਾ ਹਿੰਦੂ ਤੇ ਸਿੱਖ ਮੇਰੀਆਂ ਦੋ ਅੱਖਾਂ ਹਨ। ਦੋ ਅੱਖਾਂ ਕਿਸ ਤਰ੍ਹਾਂ ਸੀਗੀਆਂ? ਇੱਕ ਤਾਂ ਕਹਿੰਦੇ ਸੀਗੇ ਵੀ ਪੰਜਾਬੀ ਸਾਡੀ ਬੋਲੀ ਨਹੀਂ ਹੈ, ਦੂਸਰੇ ਕਹਿੰਦੇ ਸੀਗੇ ਅਸੀਂ ਪੰਜਾਬੀ ਵਾਸਤੇ ਸਿਰ ਦੇਣ ਨੂੰ ਤਿਆਰ ਹਾਂ, ਔਰ ਉਹ ਸਿਰ ਦੇ ਰਹੇ ਸਨ। ਤਾਂ ਦੋ ਅੱਖਾਂ ਨਹੀਂ ਸਨ, ਉਹਨੂੰ ਸਾਫ਼ ਕਹਿਣਾ ਚਾਹੀਦਾ ਸੀਗਾ ਕਿ ਅਸੀਂ ਪੰਜਾਬੀ ਦੇ ਰਾਖੀ ਹਾਂ, ਅਸੀਂ ਪੰਜਾਬੀ ਬੋਲੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਲਿਖਿਆ ਗਿਆ ਹੈ, ਅਸੀਂ ਇਸ ਨੂੰ ਖਤਮ ਹੁੰਦਾ ਨਹੀਂ ਦੇਖ ਸਕਦੇ। ਔਰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਹੜਾ ਸੁਨੇਹਾ ਹੈ ਸਾਰੇ ਸੰਸਾਰ ਦੇ ਵਾਸਤੇ ਹੈ, ਇਕੱਲੇ ਸਿੱਖਾਂ ਵਾਸਤੇ ਨਹੀਂ। ਔਰ ਸੰਸਾਰ ਦਾ ਭਲਾ ਸਿਰਫ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗਣ ਨਾਲ ਹੁੰਦਾ ਹੈ। ਇਸ ਕਰਕੇ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਰਾਖੀ ਕਰਨੀ ਹੈ, ਕਿਉਂਕਿ ਇਹ ਸਾਰੇ ਸੰਸਾਰ ਦਾ ਕਲਿਆਣ ਕਰਨ ਦੇ ਕਰਨ ਦਾ ਇੱਕੋ ਇੱਕ ਵਸੀਲਾ ਮਨੁੱਖਤਾ ਦੇ ਕੋਲ ਇਸ ਵੇਲੇ ਹੈ। ਇਹ ਉਹਨੂੰ ਕਹਿਣਾ ਚਾਹੀਦਾ ਸੀਗਾ, ਲੇਕਿਨ ਉਸਨੇ ਕੀਤਾ। ਫਿਰ ਪੰਜਾਬੀ ਸੂਬਾ ਬਣਿਆ, ਉਹਦਾ ਤੁਸੀਂ ਆਪ ਦੇਖ ਚੁੱਕੇ ਹੋ ਕਿ ਸੰਤ ਜੀ ਚਲੇ ਗਏ, ਸੰਤ ਕਹਿਣਾ ਵੀ ਠੀਕ ਹੈ ਕਿ ਨਹੀਂ, ਚਲੇ ਗਏ ਇੰਗਲੈਂਡ ਤੇ ਇੱਥੇ ਜੋ ਮਰਜ਼ੀ ਉਹਨਾਂ ਨੇ ਵੱਢ ਟੁੱਕ ਕੇ ਤੇ ਛੋਟਾ ਜਿਹਾ ਬਣਾ ਕੇ ਤੁਹਾਡੇ ਮੱਥੇ ਮਾਰਿਆ। ਫਿਰ ਤੁਹਾਨੂੰ ਮਿਹਣੇ ਦਿੰਦੇ ਨੇ ਕਿ ਜੀ ਇਹ ਪੰਜਾਬੀ ਸੂਬਾ ਇਹਨਾਂ ਨੇ ਛੋਟਾ ਲੈ ਲਿਆ, ਤੁਸੀਂ ਤਾਂ ਬਥੇਰਾ ਮੰਗਿਆ ਸੀ ਸਾਰਾ ਪੰਜਾਬ ਪੰਜਾਬ ਨੂੰ ਸਾਰੇ ਪੰਜਾਬ ਨੂੰ ਪੰਜਾਬੀ ਸੂਬਾ ਡਿਕਲੇਅਰ ਕਰ ਦਿਓ। ਤੁਸੀਂ ਤਾਂ ਕਿਹਾ ਸੀਗਾ ਕਿ ਜੇ ਨਹੀਂ ਕਰ ਸਕਦੇ ਤਾਂ ਕਮ ਸੇ ਕਮ ਪੰਜਾਬੀ ਰੀਜਨ ਨੂੰ ਡਿਕਲੇਅਰ ਕਰ ਦਿਓ। ਪੰਜਾਬੀ ਰੀਜਨ ਵੀ ਬਣੀ ਸੀ, ਜਿਸ ਦੇ ਵਿੱਚ ਸਾਰੀ ਸਰਬਸੰਮਤੀ ਨਾਲ ਪਾਰਲੀਮੈਂਟ ਤੇ ਇੱਥੋਂ ਦੀ ਅਸੈਂਬਲੀ ਨੇ, ਪੰਜਾਬ ਦੀ ਅਸੈਂਬਲੀ ਨੇ ਸਹਿਮਤੀ ਦਿੱਤੀ ਸੀ ਕਿ ਆਹ ਪੰਜਾਬੀ ਬੋਲਦਾ ਇਲਾਕਾ ਪੰਜਾਬੀ ਰੀਜਨ ਹੈ। ਉਹ ਪੰਜਾਬੀ ਰੀਜਨ ਦੇ ਵਿੱਚੋਂ ਵੀ ਇਲਾਕਾ ਕੱਢ ਲਿਆ ਗਿਆ ਜਦੋਂ ਪੰਜਾਬੀ ਸੂਬਾ ਬਣਿਆ। ਤੇ ਮਿਹਣੇ ਤੁਹਾਨੂੰ ਦਿੰਦੇ ਨੇ ਕਿ ਤੁਸੀਂ ਸੂਬੀ ਬਣਾ ਲਈ, ਤੁਸੀਂ ਅਸੀਂ ਕਿਹਨੇ ਬਣਾਈ ਹੈ? ਸੋ ਇਹ ਜਿਹੜਾ ਸੀਗਾ, ਉਸ ਤੋਂ ਬਾਅਦ ਦੂਸਰਾ ਆ ਗਈ ਗੱਲ ਇਹਨਾਂ ਦੇ ਕੋਲੇ ਜਿਹੜੇ ਪੰਜਾਬ ਉਹ ਸੰਤ ਫਤਿਹ ਸਿੰਘ ਆਪਣੇ ਬੱਚੇ ਛੱਡ ਕੇ ਗਿਆ। ਉਹ ਜਿਸ ਤਰ੍ਹਾਂ ਆਹਣ ਆਉਂਦੀ ਸੀ ਪਿੰਡਾਂ ਦੇ ਵਿੱਚ ਤੇ ਫਿਰ ਉਹ ਬਾਅਦ ਦੇ ਵਿੱਚ ਜਿੱਥੇ ਕਿਤੇ ਬੈਠ ਜਾਂਦੀ ਸੀ ਉੱਥੇ ਆਂਡੇ ਦੇ ਦਿੰਦੀ ਸੀ, ਫਿਰ ਉੱਥੋਂ ਇੱਕ ਹੋਰ ਨਵਾਂ ਟਿੱਡੀ ਦਲ ਸ਼ੁਰੂ ਹੋ ਜਾਂਦਾ ਸੀ। ਇਹ ਨਵਾਂ ਟਿੱਡੀ ਦਲ ਜਿਸ ਵੇਲੇ ਸ਼ੁਰੂ ਹੋਇਆ, ਇਹਨਾਂ ਨੂੰ ਪੁਰਾਣੇ ਦੀ ਪੁਰਾਣੀ ਜਿਹੜੀ ਸੀਗੀ ਸੋਚ ਉਹ ਚੰਦ ਲੋਕਾਂ ਦੇ ਵਿੱਚ ਸੀ, ਜਿਹੜੇ ਖਾਸ ਤੌਰ ਤੇ ਸਿਆਸਤ ਦੇ ਵਿੱਚ ਇੰਟਰਸਟਡ ਸਨ, ਉਹਨਾਂ ਦੇ ਵਿੱਚ ਇਹ ਸੋਚ ਨਹੀਂ ਸੀ ਉਹਨਾਂ ਦਾ। ਹੁਣ ਮੈਂ ਇੱਕ ਦੋ ਗੱਲਾਂ ਕਰਨੀਆਂ ਸਰਦਾਰ ਪ੍ਰਕਾਸ਼ ਸਿੰਘ ਦੇ ਬਾਰੇ। ਜਿਸ ਵੇਲੇ ਉੱਨੀ ਸੌ ਅਠੱਤਰ ਤਿਹੱਤਰ ਦੇ ਵਿੱਚ ਐਮਰਜੈਂਸੀ ਲੱਗੀ ਹੈ, ਸਾਰੇ ਸਾਡੇ ਕੋਲੇ ਇੱਕ ਪ੍ਰਸਤਾਵ ਸੀਗਾ ਕਿ ਤੁਸੀਂ ਆਪਣੇ ਮਸਲੇ ਹੱਲ ਕਰਵਾ ਲਓ, ਅਸੀਂ ਨਹੀਂ ਕਰਵਾਏ। ਉਸ ਦੇ ਵਿੱਚ ਕੁਝ ਮਾਲੀ ਸਾਹਿਬ ਬੈਠੇ ਨੇ, ਜ਼ਿਆਦਾ ਬਿਹਤਰ ਜਾਣਦੇ ਹੋਣਗੇ, ਟੌਹੜਾ ਸਾਹਿਬ ਇਸ ਦੇ ਹੱਕ ਦੇ ਵਿੱਚ ਸੀਗੇ। ਲੇਕਿਨ ਜਿਸ ਜਿਸ ਤਰ੍ਹਾਂ ਉਹ ਅਠੱਤਰ ਦਾ ਅਠੱਤਰ ਤੱਕ ਉਹ ਦੌਰ ਚੱਲਿਆ, ਉਸ ਦੇ ਵਿੱਚ ਪ੍ਰਕਾਸ਼ ਸਿੰਘ ਨੂੰ ਵੱਡਾ ਲੀਡਰ ਤਸਲੀਮ ਕਰ ਲਿਆ ਗਿਆ ਹਿੰਦੁਸਤਾਨ ਵੱਲੋਂ, ਇਹਨਾਂ ਦੀ ਜਿਹੜੇ ਮੀਡੀਆ ਹੈ ਉਸ ਵੱਲੋਂ, ਤੇ ਉਸ ਨੂੰ ਇੱਕ ਵੱਡੇ ਲੀਡਰ ਦੇ ਤੌਰ ਦੇ ਉੱਤੇ ਪੰਥ ਦੇ ਉੱਤੇ ਠੋਸ ਦਿੱਤਾ ਗਿਆ। ਉਸ ਤੋਂ ਬਾਅਦ ਜਿਹੜੇ ਦੂਸਰੇ ਸਨ, ਉਹਨਾਂ ਦੀ ਜਿਹੜੀ ਸੀ ਹੈਸੀਅਤ ਹੌਲੀ ਹੌਲੀ ਘਟਦੀ ਗਈ ਤੇ ਇਸ ਦੀ ਹੈਸੀਅਤ ਵੱਧਦੀ ਗਈ। ਫਿਰ ਜਿਸ ਵੇਲੇ ਅਠੱਤਰ ਦੇ ਵਿੱਚ ਇਹ ਸਰਕਾਰ ਬਣੀ ਹੈ, ਮੁੜ ਕੇ ਆਏ ਨੇ, ਮੈਂ ਵਧਾਈ ਦੇਣ ਗਿਆ ਤੇ ਮੈਂ ਕਿਹਾ ਜੀ ਅੱਛਾ ਹੋਇਆ ਤੁਸੀਂ Punjab 'ਚ ਆ ਗਏ, ਉੱਥੇ ਐਗਰੀਕਲਚਰ ਮਿਨਿਸਟਰ ਬਣੇ ਹੋਏ ਸੀਗੇ ਤੇ ਇਹਨਾਂ ਦਾ ਮਨ ਨਹੀਂ ਸੀ। ਕਹਿਣ ਲੱਗੇ ਕਿ ਹੁਣ ਆਪਾਂ ਐਸਾ ਤਰੀਕਾ ਕਰੀਏ ਕੋਈ ਆ ਸਾਰਿਆਂ ਨੂੰ ਕੱਢ ਕੇ ਤੇ ਮੈਂ ਅਕਾਲੀ ਦਲ ਦੇ ਉੱਤੇ ਕਾਬਜ਼ ਹੋ ਜਾ। ਮੈਂ ਕਿਹਾ ਜੀ ਇਹਨਾਂ ਨੇ ਤਾਂ ਤੁਹਾਨੂੰ ਵਾਪਸ ਲਿਆਂਦਾ ਹੈ, ਇਹਨਾਂ ਨੇ ਤਾਂ ਮਤਾ ਕੀਤਾ ਹੈ ਕਿ ਤੁਸੀਂ ਵਾਪਸ ਆਓ, ਤੇ ਲੇਕਿਨ ਇਹ ਤਾਂ ਠੀਕ ਨਹੀਂ ਹੈ ਗੱਲ। ਉਹਨਾਂ ਦੇ ਮਨ ਦੇ ਵਿੱਚ ਪਹਿਲੇ ਦਿਨ ਤੋਂ ਇਹ ਸੀ ਕਿ ਸਾਰਿਆਂ ਨੂੰ ਖਤਮ ਕਰਕੇ ਤੇ ਮੈਂ ਇਕੱਲਾ। ਉੱਨੀ ਸੌ ਅੱਸੀ ਦੇ ਵਿੱਚ ਜਿਹੜੇ ਇਲੈਕਸ਼ਨਸ ਹੋਏ ਹੈ, ਉਸ ਇਲੈਕਸ਼ਨ ਦੇ ਵਿੱਚ ਤਲਵੰਡੀ ਨੂੰ ਕੱਢਿਆ ਗਿਆ ਔਰ ਉਸ ਨੇ ਵੀਹ ਪੱਚੀ ਬੰਦੇ ਖੜ੍ਹੇ ਕੀਤੇ, ਜਿਨ੍ਹਾਂ ਦੇ ਵਿੱਚੋਂ ਕਿ ਪੰਦਰਾਂ ਸੋਲਾਂ ਬੰਦੇ ਬੰਦਿਆਂ ਨੇ ਇਹਨਾਂ ਦੇ ਆਦਮੀਆਂ ਨੂੰ ਹਰਾਇਆ ਤੇ ਇਸ ਕਰਕੇ ਉਹ ਇਲੈਕਸ਼ਨ ਹਾਰ ਗਏ, ਨਹੀਂ ਤਾਂ ਕੋਈ ਝਗੜਾ ਨਹੀਂ ਸੀ ਪੈਣਾ। ਇਹ ਜਿਹੜਾ ਦਰਬਾਰਾ ਸਿੰਘ ਆਇਆ ਤੇ ਬਾਕੀ ਸਾਰਾ ਕੁਛ ਹੋਇਆ, ਇਹ ਸਾਰਾ ਕੁਛ ਆਪਣੇ ਗਲ ਨਹੀਂ ਸੀ ਪੈਣਾ। ਲੇਕਿਨ ਉਸ ਵੇਲੇ ਵੀ ਮੈਂ ਬੜੀ ਇਹ ਇੱਕ ਪ੍ਰਯਾਸ ਕੀਤਾ ਦੋਸਤਾਂ ਮਿੱਤਰਾਂ ਦੇ ਕਹਿਣ ਦੇ ਉੱਤੇ, ਬਾਦਲ ਸਾਹਿਬ ਨੂੰ ਮੈਂ ਲੈ ਕੇ ਆਇਆ ਇਹਨਾਂ ਦੇ ਘਰੋਂ, ਤਲਵੰਡੀ ਸਾਹਿਬ ਨੂੰ ਇੱਥੇ ਚੌਂਤੀ ਸੈਕਟਰ ਦੇ ਵਿੱਚ ਹੀ ਰਹਿੰਦੇ ਨੇ, ਉਹਨਾਂ ਦੇ ਦਮਾਦ, ਉਹ ਭਰਾ ਦੇ ਦਮਾਦ, ਉਹ ਲੈ ਕੇ ਆਏ ਤੇ ਅਸੀਂ ਲੋਕਾਂ ਨੇ, ਮੈਂ ਆਪਣੇ ਘਰੇ ਦੋਨਾਂ ਦੀ ਮੀਟਿੰਗ ਕਰਵਾਈ। ਤਲਵੰਡੀ ਕਹਿਣ ਲੱਗਿਆ ਮੇਰੀ ਬਦਨਾਮੀ ਕੀਤੀ, ਤੁਸੀਂ ਕਿਹਾ ਵੀ ਇਹ ਅਫੀਮ ਵੇਚਦਾ। ਕਹਿੰਦਾ ਮੈਂ ਤਾਂ ਜੀ ਕੁਛ ਨਹੀਂ ਕੀਤਾ। ਮੇਰੇ ਕੋਲੇ ਫਾਈਲ ਸੀ ਉਸ ਵੇਲੇ ਡਿਪਾਰਟਮੈਂਟ ਦੇ ਵਿੱਚ, ਹੋਮ ਡਿਪਾਰਟਮੈਂਟ ਦੇ ਵਿੱਚ, ਜਿਸ ਦੇ ਵਿੱਚ ਲਿਖਿਆ ਸੀਗਾ ਵੀ ਆਹ ਲੋਕ ਅਫੀਮ ਵੇਚਦੇ ਨੇ, ਔਰ ਉਹਦੇ ਵਿੱਚ ਵੇਰਵਾ ਕੋਈ ਨਹੀਂ ਸੀ। ਬੀ ਸੀ ਦੀ ਰਿਪੋਰਟ ਸੀ ਲੁਧਿਆਣੇ ਦੀ, ਉਹਦੇ ਵਿੱਚ ਤਲਵੰਡੀ ਦਾ ਨਾਂ ਲਿਖਿਆ ਹੋਇਆ ਸੀ, ਇਸ ਤੋਂ ਇਲਾਵਾ ਕੁਛ ਨਹੀਂ ਸੀ, ਲਿਸਟ ਬਣਾਈ ਹੋਈ ਸੀ। ਮੈਂ ਬਾਦਲ ਸਾਹਿਬ ਉਹ ਉਹਦੇ 'ਤੇ ਫਾਈਲ 'ਤੇ ਲਿਖਿਆ ਹੋਇਆ ਸੀਗਾ ਵੀ ਇਹ ਮੁੱਖ ਮੰਤਰੀ ਨੂੰ ਨਹੀਂ ਦਿਖਾਉਣੀ ਸੀ, ਫਾਈਲ ਨਹੀਂ ਦਿਖਾਉਣੀ। ਮੈਂ ਇਹਨਾਂ ਕੋਲ ਲੈ ਕੇ ਗਿਆ, ਮੈਂ ਕਿਹਾ ਜੀ ਆਹ ਇਹਦੇ ਵਿੱਚ ਲਿਖਿਆ ਹੋਇਆ ਤਲਵੰਡੀ ਸਾਹਿਬ ਤਾਂ ਇਸ ਤਰ੍ਹਾਂ ਦੇ ਬੰਦੇ ਨਹੀਂ ਤੇ ਤੁਹਾਡੇ ਪ੍ਰਧਾਨ ਆਉਣਗੇ ਤੇ ਬਦਨਾਮੀ ਕੀਤੀ ਜਾ ਰਹੀ ਹੈ।
ਕਹਿੰਦੇ ਚਲੋ ਆਪਾਂ ਕੀ ਲੈਣਾ, ਛੱਡਤਾ। ਤਲਵੰਡੀ ਸਾਹਿਬ ਕਹਿਣ ਲੱਗੇ ਕਿ ਤੁਸੀਂ ਮੇਰੀ ਬਦਨਾਮੀ ਕੀਤੀ। ਉਹ ਕਹਿੰਦੇ ਮੈਂ ਤਾਂ ਜੀ ਮੈਨੂੰ ਤਾਂ ਪਤਾ ਹੀ ਨਹੀਂ ਜੀ, ਮੈਂ ਤਾਂ ਕੁਛ ਨਹੀਂ ਕੀਤਾ। ਉਹ ਕਹਿਣ ਲੱਗੇ ਅਖਬਾਰਾਂ ਦੇ ਵਿੱਚ ਛਪਿਆ ਸੀਗਾ। ਕਹਿੰਦੇ ਅਖਬਾਰ ਤੁਸੀਂ ਜਾਣਦੇ ਹੋ ਪ੍ਰਧਾਨ ਸਾਹਿਬ, ਮੈਂ ਤਾਂ ਕਈ ਕਈ ਮਹੀਨੇ ਅਖਬਾਰ ਹੀ ਨਹੀਂ ਪੜ੍ਹਦਾ। ਉਹ ਕਹਿੰਦਾ ਵੀ ਅੱਜ ਮੈਂ ਤੈਨੂੰ ਦੱਸ ਰਿਹਾ, ਹੁਣ ਤੂੰ ਤਰਦੀਦ ਕਰ ਦੇ। ਕਹਿੰਦਾ ਹੁਣ ਤਾਂ ਜੀ ਗੱਲ ਪੁਰਾਣੀ ਹੋ ਗਈ, ਹੁਣ ਕੀ ਇਹਦੀ ਤਰਦੀਦ, ਚੁੱਪ ਕਰ। ਤੇ ਉਸ ਕਰਕੇ ਅਸੀਂ ਉੱਨੀ ਸੌ ਅੱਸੀ ਦੇ ਇਲੈਕਸ਼ਨ ਹਾਰੇ ਔਰ ਅਸੀਂ ਇਸ ਰਾਹ ਦੇ ਉੱਤੇ ਪਏ ਜਿਸ ਰਾਹ ਦੇ ਉੱਤੇ ਆਹ ਸਾਰਾ ਕੁਝ ਖਤਮ ਹੋਣਾ ਸੀਗਾ। ਲੇਕਿਨ ਮਕਸਦ ਉਹਦੇ ਵਿੱਚ ਇੱਕੋ ਹੀ ਸੀ ਵੀ ਮੈਂ ਇਕੱਲਾ ਉੱਭਰਾਂ। ਉਸ ਤੋਂ ਬਾਅਦ ਜਿਸ ਵੇਲੇ ਉੱਨੀ ਸੌ ਤਿਹੱਤਰ ਦੀ ਦਾ ਅਨੰਦਪੁਰ ਸਾਹਿਬ ਦਾ ਮਤਾ ਸੀ, ਉਦੋਂ ਵੀ ਸਾਰਿਆਂ ਦੇ ਸਾਰਿਆਂ ਨੂੰ ਇਹ ਪ੍ਰਤੱਖ ਕਰਤਾ ਗਿਆ ਸੀ ਕਿ ਕਈ ਲੋਕ ਹਨਗੇ ਜਿਹੜੇ ਇਸ ਦੇ ਬਹੁਤੇ ਹੱਕ ਦੇ ਵਿੱਚ ਨੇ। ਫਿਰ ਆ ਗਿਆ ਉੱਨੀ ਸੌ ਅਠੱਤਰ ਦੀ ਵਿਸਾਖੀ, ਉਸ ਦੇ ਵਿੱਚ ਕੀ ਰੋਲ ਰਿਹਾ ਆਪਾਂ ਸਾਰੇ ਜਾਣਦੇ ਹਾਂ ਔਰ ਕਿਸ ਤਰ੍ਹਾਂ ਨਾਲ ਉਹਨਾਂ ਲੋਕਾਂ ਨੂੰ ਉਹਦਾ ਇੱਕ ਮੇਨ ਬੰਦਾ ਸੀ ਜਿਸ ਨੇ ਕਿ ਉਸ ਦੇ ਵਿੱਚ ਨਿਰੰਕਾਰੀਆਂ ਦੀ ਮਦਦ ਕੀਤੀ ਸੀ। ਮੇਰੇ ਕੋਲੇ ਆਇਆ ਇੱਕ ਦਿਨ ਹੋਮ ਡਿਪਾਰਟਮੈਂਟ ਦੇ ਵਿੱਚ, ਜਦੋਂ ਉੱਥੋਂ ਨਿਕਲ ਕੇ ਆਏ ਸਾਰੇ ਜੇਲ੍ਹ ਦੇ ਵਿੱਚੋਂ ਛੁੱਟ ਕੇ ਆਏ ਨਿਰੰਕਾਰੀ, ਤੇ ਤੇ ਕਹਿਣ ਲੱਗਿਆ ਜੀ ਬਾਦਲ ਸਾਹਿਬ ਨੇ ਕਿਹਾ ਕਿ ਮੈਨੂੰ ਪਤਾ ਸੀ ਵੀ ਉਹ ਉਹਨਾਂ ਦਾ ਵਾਕਫ ਸੀ, ਕਿਉਂਕਿ ਇੱਕ ਵਾਰੀ ਮੈਂ ਉਹਨਾਂ ਦੇ ਘਰੇ ਜਿਸ ਵੇਲੇ ਉਹ ਡੀ ਐਸ ਪੀ ਹੁੰਦਾ ਸੀ ਫਾਜ਼ਿਲਕਾ, ਤਾਂ ਉਹਨਾਂ ਦੇ ਘਰੇ ਬੱਚੇ ਦਾ ਜਨਮ ਦਿਨ ਸੀ ਤੇ ਮੈਂ ਅਟੈਂਡ ਕੀਤਾ ਸੀ ਤੇ ਬਾਦਲ ਸਾਹਿਬ ਵੀ ਆਏ ਸਨ। ਮੈਨੂੰ ਪਤਾ ਸੀ ਵੀ ਇਹਨਾਂ ਦਾ ਵਾਕਫ ਹੈ ਜਾਂ ਬੜਾ ਕਲੋਜ਼ ਆਦਮੀ ਹੈ ਅਨੂਪ ਸਿੰਘ ਥਾਣੇਦਾਰ, ਔਰ ਉਸ ਨੇ ਅਗਵਾਈ ਦਿੱਤੀ ਸੀ ਸਾਡੀ ਬਰਖਲਾਫ ਔਰ ਉਸਨੇ ਕਹਿੰਦੇ ਆ ਫੌਜਾ ਸਿੰਘ ਦੇ ਗੋਲੀ ਵੀ ਮਾਰੀ ਸੀ। ਤਾਂ ਮੇਰੇ ਕੋਲ ਆਇਆ ਜੀ, ਕਹਿੰਦਾ ਕਿ ਜੀ ਮੈਨੂੰ ਇੱਕ ਤਾਂ ਵਿਦ ਰੈਟਰੋਸਪੈਕਟਿਵ ਇਫੈਕਟ ਪ੍ਰਮੋਸ਼ਨ ਦਿੱਤੀ ਜਾਵੇ ਤੇ ਇੱਕ ਮੈਨੂੰ ਸਾਰੀ ਤਨਖਾਹ ਉਹ ਜਿਹੜੀ ਫਾਈਨੈਂਸ਼ੀਅਲ ਬੈਨੀਫਿਟਸ ਦਿੱਤੀਆਂ ਜਾਣ, ਬਾਦਲ ਸਾਹਿਬ ਨੇ ਤੁਹਾਡੇ ਕੋਲੇ ਭੇਜਿਆ। ਮੈਂ ਕਿਹਾ ਜੀ ਤੁਸੀਂ ਜਿਹੜੇ ਕੰਮ ਕਰਕੇ ਆਏ ਹੋ ਨਾ, ਤੁਸੀਂ ਮੇਰੇ ਕੋਲੇ ਆਉਣਾ ਹੀ ਨਹੀਂ ਸੀ, ਤੇ ਜੇ ਹੁਣ ਆ ਵੀ ਗਏ ਹੋ ਤਾਂ ਮੇਰੇ ਕੋਲ ਹੋਣਾ ਨਹੀਂ। ਬਾਦਲ ਸਾਹਿਬ ਨੂੰ ਕਹਿ ਦਿਓ ਕੋਈ ਹੋਰ ਬੰਦਾ ਲਾ ਲੈਣ ਤੇ ਹੋ ਜਾਏਗਾ। ਸੋ ਇਹ ਜਿਹੜਾ ਸਾਰਾ ਜਿਹੜੀ ਕਹਿ ਰਹੇ ਆ ਨਾ ਗੱਲ, ਮੈਂ ਸਾਰੀਆਂ ਇਹ ਗੱਲਾਂ ਕਿਉਂ ਦੱਸ ਰਿਹਾ, ਇਸ ਲਈ ਨਹੀਂ ਕਿ ਮੈਨੂੰ ਕੋਈ ਕਿਸੇ ਦੀ ਬਦਨਾਮੀ ਕਰਨ ਦਾ ਸ਼ੌਕ ਹੈ। ਮੈਂ ਇਸ ਵਾਸਤੇ ਦੱਸ ਰਿਹਾ ਕਿ ਇਹ ਜਿਹੜਾ ਸਾਰਾ ਕੁਝ ਹੋਇਆ ਇਹ ਸੋਚਿਆ ਸਮਝਿਆ ਹੋਇਆ ਸੀ। ਇਹ ਉਹਨਾਂ ਨੇ ਸਾਰੇ ਜਿਹੜੇ ਉਹਨਾਂ ਦੇ ਪੱਖੀ ਸਨ, ਉਹਨਾਂ ਨੇ ਸੁਪਾਰੀ ਫੜੀ ਹੋਈ ਸੀ ਅਕਾਲੀ ਦਲ ਨੂੰ ਖਤਮ ਕਰਨ ਦੀ, ਸਿੱਖ ਕੌਮ ਨੂੰ ਖਤਮ ਕਰਨ ਦੀ, ਨਿਰੰਕਾਰੀਆਂ ਨੂੰ ਸਪੋਰਟ ਕਰਨ ਦੀ, ਇਹ ਜਿਹੜੇ ਦਲ ਆ ਜਿਹੜੇ ਹਨ ਕਿ ਬਾਬਾ ਕਲਚਰ, ਇਸ ਨੂੰ ਉਭਾਰਨ ਦੀ ਸੁਪਾਰੀ ਫੜੀ ਹੋਈ ਸੀ। ਇਸ ਗੱਲ ਨੂੰ ਜਿੰਨੀ ਦੇਰ ਅਸੀਂ ਨਹੀਂ ਸਮਝਦੇ, ਅਸੀਂ ਅਕਾਲੀ ਦਲ ਦੇ ਬਾਰੇ ਕੱਖ ਵੀ ਨਹੀਂ ਕਰ ਸਕਦੇ, ਚਾਹੇ ਜਿੰਨਾ ਮਰਜ਼ੀ ਜ਼ੋਰ ਲਾ ਲਓ। ਇਹਦੇ ਵਿੱਚੋਂ ਆਹ ਚਾਰ ਛੱਡ ਦਿਓ, ਇਹਦੇ ਵਿੱਚੋਂ ਪੰਜ ਛੱਡ ਦਿਓ, ਇਹਦੇ ਵਿੱਚ ਇੱਕ ਨਵਾਂ ਲਿਆਓ, ਕੁਛ ਨਹੀਂ ਹੋਣਾ।
ਸੋ ਗੱਲਾਂ ਬਹੁਤ ਆਉਣਗੀਆਂ ਤੇ ਜਿਹੜੇ ਮੇਰੇ ਵਰਗੇ ਪ੍ਰੋਫੈਸਰ ਵੀ ਰਹੇ ਨੇ, ਪੰਤਾਲੀ ਮਿੰਟ ਤਾਂ ਆਰਾਮ ਨਾਲ ਹੀ ਗੱਲ ਕਰ ਸਕਦੇ ਆ, ਲੇਕਿਨ ਗੱਲਾਂ ਹੁਣ ਆਪਾਂ ਸਿਰਫ ਮੈਂ ਇੱਕ ਪੋਜ਼ੀਟਿਵ ਗੱਲ ਕਹਿਣੀ ਹੈ, ਉਹ ਇਹ ਹੈ ਕਿ ਅਕਾਲੀ ਦਲ ਨੂੰ ਦੁਬਾਰੇ ਉਸਾਰਨਾ ਪਏਗਾ। ਅਕਾਲ ਪੁਰਖ ਦੀ ਪਾਰਟੀ ਹੈ, ਅਕਾਲ ਪੁਰਖ ਦੀ ਫੌਜ ਹੈ, ਸੰਸਾਰ ਦੇ ਭਲੇ ਵਾਸਤੇ ਹੈ। ਬਿਲਕੁਲ ਇਹਦੇ 'ਚ ਸ਼ਰਮ ਨਹੀਂ ਹੈ ਕਿ ਇਹ ਸੈਕੂਲਰ ਹੈ ਫਲਾਨਾ, ਤੇ ਸੈਕੂਲਰਿਜ਼ਮ ਉਸ ਤੋਂ ਨੀਵੀਂ ਗੱਲ ਹੈ। ਜਿਹੜਾ ਜਿਹੜਾ ਅਕਾਲੀ ਦਲ ਹੈ, ਜਿਹੜਾ ਇਹਦਾ ਨਿਸ਼ਾਨਾ ਹੈ, ਇਹ ਸੰਸਾਰ ਦੇ ਸੰਸਾਰ ਦੀ ਸਿਆਸਤ ਜਦੋਂ ਅਗਾਂਹ ਵਧੇਗੀ, ਸ਼ਾਇਦ ਸੌ ਸਾਲ ਬਾਅਦ ਉਹਨਾਂ ਨੂੰ ਪਤਾ ਲੱਗੇ ਕਿ ਇਹ ਕਿੰਨੇ ਉੱਚੇ ਲੈਵਲ ਦੇ ਉੱਤੇ ਖੜਾ ਹੈ ਸੰਸਾਰ ਦੇ ਭਲੇ ਦੇ ਸੰਦਰਭ ਦੇ ਵਿੱਚ। ਸੋ ਅਕਾਲੀ ਦਲ ਨੂੰ ਉਸਾਰਨਾ, ਨਵ ਸੁਰਜੀਤੀ ਕਰਨੀ ਹੈ ਇਸ ਦੀ। ਗੁਰੂ ਸਾਹਿਬ ਦਾ ਬਚਨ ਮੈਂ ਦੱਸਿਆ ਸੀ, ਸਿੱਖ ਪਿਆਰਾ ਨਾਹੀ ਰਹਿਤ ਪਿਆਰੀ ਮੁਝਕੋ। ਤਾਂ ਰਹਿਤ ਜਿਹੜੀ ਹੈ, ਰਹਿਤ ਦਾ ਮਤਲਬ ਕੀ ਹੈ? ਸ਼ਾਸਤਰ। ਸ਼ਾਸਤਰ ਦਾ ਮਤਲਬ ਹੈਗਾ ਕਿ ਕੁਛ ਇਸ ਦੇ ਕੋਡੀਫਿਕੇਸ਼ਨ ਹੈ। ਤਾਂ ਜਿਹੜੀ ਅਕਾਲੀ ਦਲ ਦੇ ਸੰਵਿਧਾਨ ਦੀ ਕੋਡੀਫਿਕੇਸ਼ਨ ਹੈ, ਜੋ ਸੰਵਿਧਾਨ ਹੈ ਅਕਾਲੀ ਦਲ ਦਾ, ਉਸ ਨੂੰ ਸਾਹਮਣੇ ਰੱਖ ਕੇ ਉਸ ਦੇ ਉੱਤੇ ਉਸਾਰੀ ਕਰਨੀ ਪਏਗੀ। ਕੱਲ੍ਹ ਪਰਸੋਂ ਸੁਣਿਆ ਸੀ, ਕਹਿੰਦੇ ਜੀ ਆਹ ਫਲਾਨਾ ਪਰਿਵਾਰ ਹੈ, ਬੜੇ ਸ਼ਹੀਦ ਹੋਏ ਨੇ ਤੇ ਇਹਨਾਂ ਦੇ ਵਿੱਚੋਂ ਕਹਿੰਦੇ ਜੀ ਆਹ ਫਲਾਨੇ ਬੰਦੇ ਨੂੰ ਬਣਾ ਕੇ ਪ੍ਰਧਾਨ, ਤੇ ਪ੍ਰਧਾਨ ਤਾਂ ਪਹਿਲਾਂ ਬਣ ਗਿਆ, ਅਕਾਲੀ ਦਲ ਅਜੇ ਬਣਿਆ ਨਹੀਂ। ਤਾਂ ਪਹਿਲਾਂ ਅਕਾਲੀ ਦਲ ਉਸਾਰਨਾ ਪਏਗਾ। ਅਕਾਲੀ ਦਲ ਆਪਣੇ ਆਪ ਆਪਣਾ ਪ੍ਰਧਾਨ ਬਣਾ ਲਏਗਾ, ਤੁਹਾਨੂੰ ਕਾਹਦਾ ਫਿਕਰ ਲੱਗਿਆ ਹੋਇਆ? ਪਰ ਇੰਨਾ ਸ਼ੁਕਰ ਆ ਉਹਨਾਂ ਨੇ ਜਿੰਦਾ ਬੰਦੇ ਦਾ ਨਾਂ ਲਿਆ, ਇਹ ਨਹੀਂ ਕਿਹਾ ਵੀ ਉਹ ਫਲਾਨਾ ਸ਼ਹੀਦ ਹੋ ਗਿਆ ਸੀ ਜੀ ਉਹਨੂੰ ਪ੍ਰਧਾਨ ਬਣਾ ਲਈਏ। ਸੋ ਮੈਂ ਬੇਨਤੀ ਕਰਨੀ ਹੈ ਕਿ ਪਹਿਲਾਂ ਸਭ ਤੋਂ ਪਹਿਲਾਂ ਤੁਹਾਨੂੰ ਅਕਾਲੀ ਦਲ ਦਾ ਸੰਵਿਧਾਨ ਪੜ੍ਹਨਾ ਪਏਗਾ। ਜਿਸ ਵੇਲੇ ਆ ਬਿਮਾਰੀ ਵਬਾ ਚੱਲੀ ਸੀਗੀ ਤੇ ਸਾਡੇ ਕੋਲੇ ਕੁਝ ਕਰਨ ਨੂੰ ਸੀ, ਘਰ ਦੇ ਵਿੱਚ ਬੈਠੇ ਰਹਿੰਦੇ ਸੀ, ਪੰਜ ਸੱਤ ਦਸ ਬੰਦਿਆਂ ਨੇ, ਪੰਦਰਾਂ ਬੰਦਿਆਂ ਨੇ ਰਲ ਕੇ, ਕੁਛ ਇੱਥੋਂ ਦੇ ਵਕੀਲ ਸੀਗੇ, ਕੁਛ ਬਾਹਰ ਦੇ ਲੋਕ ਸੀਗੇ, ਕੁਛ ਅਮਰੀਕਾ ਦੇ, ਕੁਛ ਕੈਨੇਡਾ ਦੇ, ਕੁਛ ਇੰਗਲੈਂਡ ਦੇ, ਕੋਈ ਇਸ ਤਰ੍ਹਾਂ ਦੇ ਸਾਰਿਆਂ ਨੇ ਰਲ ਕੇ ਉਹ ਵੈਬ ਦੇ ਉੱਤੇ ਅੱਜ ਕੱਲ੍ਹ ਇੱਕ ਮਿੰਟ ਦੇ ਵਿੱਚ ਗੱਲਬਾਤ ਹੋ ਜਾਂਦੀ ਹੈ। ਅਸੀਂ ਲੋਕਾਂ ਨੇ ਰਲ ਕੇ ਇੱਕ ਸੰਵਿਧਾਨ ਬਣਾਇਆ ਸੀਗਾ ਜਿਹੜਾ ਕਿ ਅਕਾਲੀ ਦਲ ਦੇ ਸੰਵਿਧਾਨ ਨੂੰ ਦੁਬਾਰੇ ਰਿਵਾਈਵ ਕੀਤਾ ਸੀ ਅੱਜ ਦੇ ਸੰਦਰਭ ਦੇ ਵਿੱਚ। ਇਹਦੇ ਵਿੱਚ ਕਮੀਆਂ ਹੋਣਗੀਆਂ, ਹਜ਼ਾਰਾਂ ਹੋਣਗੀਆਂ, ਕਿਉਂਕਿ ਮਨੁੱਖਾਂ ਮਨੁੱਖਾਂ ਕੋਲੋਂ ਗਲਤੀਆਂ ਹੁੰਦੀਆਂ। ਇਹਨਾਂ ਨੂੰ ਮੈਂ ਪੰਦਰਾਂ ਵੀਹ ਕਾਪੀਆਂ ਇਹਨਾਂ ਨੂੰ ਦੇ ਚੱਲਿਆ, ਤੁਸੀਂ ਇਹ ਇਹਨਾਂ ਨੂੰ ਪੜ੍ਹ ਲਓ, ਅੰਗਰੇਜ਼ੀ ਦੇ ਵਿੱਚ ਟਰਾਂਸਲੇਸ਼ਨ ਵੀ ਕੀਤਾ ਹੋਇਆ। ਇਹ ਅਕਾਲੀ ਦਲ ਦੇ ਸੰਵਿਧਾਨ ਬਣਨ ਦੇ ਕਾਬਿਲ ਹੈ। ਅਸੀਂ ਤਾਂ ਸਰਬੱਤ ਦੇ ਭਲਾ ਨਾਂ ਰੱਖ ਕੇ ਤੇ ਚਲਾ ਲਿਆ ਸੀ ਕੰਮ।
ਤੇ ਜੇ ਇਹਦੇ 'ਚ ਚੇਂਜਸ ਕਰਨੀਆਂ, ਉਹ ਕਰੋ। ਅਕਾਲੀ ਦਲ ਦੀ ਭਰਤੀ ਹੋਏਗੀ, ਸਭ ਤੋਂ ਪਹਿਲਾਂ ਮੁੱਢਲੀ ਭਰਤੀ ਹੋਏਗੀ, ਪਿੰਡਾਂ ਤੋਂ ਸ਼ੁਰੂ ਕਰਕੇ ਜਿਹੜੇ ਮੁਹੱਲੇ ਆਣਗੇ ਉਹ ਉਹਨਾਂ ਸਾਰਿਆਂ ਤੋਂ ਸ਼ੁਰੂ ਕਰਕੇ ਫਿਰ ਉਸ ਦੇ ਸਰਕਲ ਤੇ ਉਸ ਦੇ ਜਿਹੜੇ ਹਲਕੇ ਵਾਰ ਉਹ ਉਹ ਸਾਰੇ ਜਾਣਗੇ। ਜਦੋਂ ਇਹ ਸਾਰਾ ਕੁਝ ਉਸਰ ਗਿਆ ਤਾਂ ਫਿਰ ਉਸ ਦੀ ਵਰਕਿੰਗ ਕਮੇਟੀ ਬਣੇਗੀ। ਆ ਹੁਣ ਕੱਲ੍ਹ ਪਰਸੋਂ ਕਹਿੰਦੇ ਜੀ ਪ੍ਰਧਾਨ ਨੇ ਜਿਹੜੀ ਸੀ ਕੋਈ ਇੱਕ ਕੋਰ ਕਮੇਟੀ ਬਣਾਈ ਹੋਈ ਸੀ, ਉਹ ਉਹ ਕੋਰ ਕਮੇਟੀ ਕਾਹਦੇ ਵਾਸਤੇ ਬਣਾਈ ਸੀ? ਵਰਕਿੰਗ ਕਮੇਟੀ ਨੂੰ ਬਾਈਪਾਸ ਕਰਨ ਵਾਸਤੇ, ਜਿਸ ਤਰ੍ਹਾਂ ਹਾਰਟ ਦੇ ਬਾਈਪਾਸ ਦੀ ਉਹ ਨਾਲੇ ਦੀ ਉਹ ਉਹਨੂੰ ਬਾਈਪਾਸ ਕਰਨ ਵਾਸਤੇ ਵਰਕਿੰਗ ਕੋਰ ਕਮੇਟੀ ਬਣਾਈ ਗਈ ਸੀ। ਹਲਕਾ ਇੰਚਾਰਜ ਬਣਾਏ ਗਏ ਸੀਗੇ ਐਮ ਐਲ ਏਜ਼ ਨੂੰ ਤੇ ਦੂਸਰੇ ਜਿਹੜੇ ਉੱਥੋਂ ਦੇ ਜ਼ਿਲ੍ਹਾ ਪ੍ਰਧਾਨ ਹਨਗੇ, ਜਿਹੜੇ ਹਲਕੇ ਦੇ ਪ੍ਰਧਾਨ ਹਨਗੇ, ਸਰਕਲ ਪ੍ਰਧਾਨ ਹਨਗੇ, ਉਹਨਾਂ ਨੂੰ ਬਾਈਪਾਸ ਕਰਨ ਵਾਸਤੇ। ਹਰ ਪਾਸਿਆਂ ਤੋਂ ਲੈ ਕੇ ਸਿਆਸਤ ਦੀ ਸਾਰੀਆਂ ਵਾਗਡੋਰਾਂ ਦੇ ਉੱਤੇ ਇੱਕ ਆਦਮੀ ਨੇ ਕਬਜ਼ਾ ਕੀਤਾ ਹੋਇਆ ਸੀ ਔਰ ਇਸ ਦੇ ਇਸ ਦੇ ਵਾਸਤੇ ਸਾਰੇ ਅਕਾਲੀ ਦਲ ਦਾ ਸੰਵਿਧਾਨ ਖਤਮ ਕੀਤਾ ਗਿਆ। ਅਸੀਂ ਕੁਝ ਨਹੀਂ ਬੋਲੇ। ਕਿਉਂ ਨਹੀਂ ਬੋਲੇ? ਆ ਜਿਹੜੇ ਹੁਣ ਕਹਿੰਦੇ ਆ ਜੀ ਅਸੀਂ ਤਾਂ ਗਲਤੀ ਹੋਈ, ਗਲਤੀ ਨਹੀਂ ਸੀ। ਮੈਂ ਬਾਰ-ਬਾਰ ਦਾਅਵਾ ਕਰਦਾ ਕਿ ਇਹਨਾਂ ਦੇ ਮਨ ਦੇ ਵਿੱਚ ਸੀ ਕਿ ਅਕਾਲੀ ਦਲ ਨੂੰ ਖਤਮ ਕਰਨਾ ਹੈ, ਸਿੱਖੀ ਨੂੰ ਖਤਮ ਕਰਨਾ ਹੈ, ਕਿਉਂਕਿ ਸਿੱਖੀ ਉਹਨਾਂ ਨੂੰ ਵਾਰਾ ਨਹੀਂ ਖਾਂਦੀ ਜੋ ਇਹਨਾਂ ਦੇ ਮਾਲਕ ਹਨ, ਜੋ ਇਹਨਾਂ ਨੂੰ ਸਭ ਕੁਝ ਦੇ ਸਕਦੇ ਆ। ਉਹਨਾਂ ਨੂੰ ਵਾਰਾ ਕਿਉਂ ਨਹੀਂ ਖਾਂਦੀ? ਉਹ ਰਾਜ ਕਰਨਾ ਚਾਹੁੰਦੇ ਆ ਲੋਕਾਂ ਦੇ ਉੱਤੇ, ਉਹ ਉਹਨਾਂ ਨੂੰ ਗੁਲਾਮ ਬਣਾ ਕੇ ਰੱਖਣਾ ਚਾਹੁੰਦੇ ਆ, ਜਿਸ ਤਰ੍ਹਾਂ ਉਹ ਪੰਜ ਹਜ਼ਾਰ ਦਸ ਹਜ਼ਾਰ ਸਾਲ ਤੋਂ ਰੱਖਦੇ ਆਏ ਨੇ। ਔਰ ਸਿੱਖੀ ਕੀ ਕਹਿੰਦੀ ਹੈ? ਫੂਟੋ ਆਂਡਾ ਭਰਮ ਕਾ ਮਨੇ ਪਿਆ ਪ੍ਰਗਾਸ, ਕਾਟੀ ਬੇੜੀ ਪਗਾਂ ਤੇ ਗੁਰ ਕੀਨੀ ਬੰਦ ਕਲਾਸ। ਅਸੀਂ ਆਜ਼ਾਦ ਲੋਕ ਹਾਂ, ਅਸੀਂ ਕਿਸੇ ਦੀ ਕਾਣ ਨਹੀਂ ਮੰਨਦੇ। ਸ਼ਹਿਨਸ਼ਾਹ ਖੁਦ ਹੀ ਕੋ ਭਾਖਤ, ਕਾਣ ਨਾ ਕਾਹੂ ਕੀ ਰਾਖਤ, ਰਤਨ ਸਿੰਘ ਭੰਗੂ ਕਹਿ ਗਿਆ। ਔਰ ਉਹ ਬੜਾ ਸ਼ਹੀਦ ਪਰਿਵਾਰ ਦਾ ਜਿਸ ਤਰ੍ਹਾਂ ਦਾ ਬੰਦਾ ਸੀ, ਆਪਾਂ ਜਾਣਦੇ ਹਾਂ ਸਾਰੇ ਉਸ ਨੂੰ। ਸੋ ਅਸੀਂ ਇਹ ਚਾਹੁੰਦੇ ਹਾਂ ਕਿ ਜਿਹੜੀ ਸ਼ਕਤੀ ਹੈ, ਸਿਆਸੀ ਸ਼ਕਤੀ ਹੈ, ਉਸ ਦੇ ਵਿੱਚ ਹੰਨੇ ਹੰਨੇ ਮੀਰ ਹੋਵੇ। ਇਹ ਗੁਰੂ ਦਾ ਨਿਸ਼ਾਨਾ ਹੈ, ਦਸਵੇਂ ਪਾਤਸ਼ਾਹ ਦਾ ਨਿਸ਼ਾਨਾ ਹੈ, ਇਹ ਪੰਜਵੇਂ ਪਾਤਸ਼ਾਹ ਜਿਹੜੇ ਤੱਤੀਆਂ ਤਵੀਆਂ ਤੇ ਬੈਠੇ ਨੇ ਉਹਨਾਂ ਦਾ ਨਿਸ਼ਾਨਾ ਹੈ ਕਿ ਮਨੁੱਖ, ਹਰ ਇੱਕ ਮਨੁੱਖ ਆਪਣੇ ਪੈਰਾਂ ਤੇ ਖੜਾ ਖੜਾ ਹੋਵੇ, ਆਜ਼ਾਦ ਹੋਵੇ। ਔਰ ਇਹ ਹਰ ਸਿਆਸਤ ਦਾ ਨਿਸ਼ਾਨਾ ਹੈ। ਡੈਮੋਕ੍ਰੈਟਿਕ ਜਿਹੜੀ ਕਹਿੰਦੀ ਹੈ ਆਪਣੇ ਆਪ ਨੂੰ, ਸਾਹਮਣੇ ਨਿਸ਼ਾਨਾ ਇਹੀ ਰੱਖਦੀ ਹੈ, ਚਾਹੇ ਟਰੰਪ ਵਾਂਗੂ ਫਿਰ ਮੁੜ ਕੇ ਉਹਨੂੰ ਕਿਸੇ ਸ਼ਕਤੀ ਦੇ ਨਾਲ, ਜਿਸ ਤਰ੍ਹਾਂ ਇੱਥੇ ਹਿੰਦੁਸਤਾਨ 'ਚ ਹੋਇਆ, ਉਸ ਦੇ ਉੱਤੇ ਕਬਜ਼ਾ ਕਰਕੇ ਤੇ ਫਿਰ ਆਪਣਾ ਸਿੱਕਾ ਚਲਾਉਣ ਦੀ ਕੋਸ਼ਿਸ਼ ਕਰੇ। ਸੋ ਇਹ ਜਿਹੜੀ ਸਿਆਸਤ ਹੈ ਅਕਾਲੀ ਦਲ ਦੀ, ਜਿਹੜੀ ਸਿੱਖ ਪੰਥ ਦੀ ਸਿਆਸਤ ਹੈ, ਸੰਸਾਰ ਦੇ ਭਲੇ ਵਾਸਤੇ ਹੈ। ਆਉਣ ਵਾਲੇ ਸਮੇਂ ਦੇ ਵਿੱਚ ਸੌ ਪੰਜਾਹ ਸਾਲ ਤੋਂ ਬਾਅਦ ਇਸ ਤੋਂ ਬਿਨਾਂ ਸੰਸਾਰ ਨਹੀਂ ਚੱਲਣਾ, ਕਿਉਂਕਿ ਸਾਰੇ ਲੋਕ ਜਾਗਰੂਕ ਹੋ ਜਾਣਗੇ। ਅੱਜ ਵੀ ਇਹ ਸਕੂਲਾਂ ਦੇ ਵਿੱਚ ਦੇਖੋ ਕਿਸ ਤਰ੍ਹਾਂ ਨਾਲ ਖਤਮ ਕਰ ਰਹੇ ਆ ਐਜੂਕੇਸ਼ਨ, ਤਾਂ ਲੋਕਾਂ ਨੂੰ ਅਨਪੜ੍ਹ ਰੱਖ ਕੇ ਇਸ ਦੇ ਉੱਤੇ ਸਦੀਵੀ ਰਾਜ ਕਰਨਾ ਚਾਹੁੰਦੇ ਆ। ਤੇ ਇੱਕ ਗੱਲ ਮੈਂ ਬਸ ਇਹ ਇਹੀ ਮੇਰੀ ਬੇਨਤੀ ਹੈ ਕਿ ਇਸ ਨੂੰ ਸ਼ੁਰੂ ਤੋਂ ਰਿਵਾਈਵ ਕਰੋ ਤੇ ਅਖੀਰ ਤੇ ਜਾ ਕੇ ਆਪੇ ਉਹ ਪ੍ਰਧਾਨ ਚੁਣ ਲੈਣਗੇ, ਤੁਸੀਂ ਫਿਕਰ ਨਾ ਕਰੋ। ਜਿਹੜੇ ਵੀ ਕੋਈ ਪਰਿਵਾਰਾਂ ਵਾਲੇ ਆ, ਜੇ ਉਹਨਾਂ ਨੂੰ ਕੋਈ ਚੁਣਦਾ ਤਾਂ ਫਿਰ ਕੀ ਗੱਲ ਹੈ, ਅਕਾਲੀ ਦਲ ਚੁਣ ਲਵੇ, ਉਹਦੀ ਮਰਜ਼ੀ ਹੈ। ਲੇਕਿਨ ਜੇ ਇਸ ਤਰ੍ਹਾਂ ਪਰਿਵਾਰਾਂ ਦੇ ਉੱਤੇ ਆਧਾਰਿਤ ਕੁਛ ਇਸ ਤਰ੍ਹਾਂ ਦੀਆਂ ਇਹ ਬਣਾਈਆਂ ਗਈਆਂ ਪੋਲੀਟੀਕਲ ਪਾਰਟੀਆਂ, ਤਾਂ ਉਹ ਤੁਹਾਡਾ ਮਕਸਦ ਹੱਲ ਨਹੀਂ ਕਰ ਸਕਦੀਆਂ, ਕਿਉਂਕਿ ਗੁਰੂ ਦਾ ਮਕਸਦ ਜਿਹੜਾ ਹੈ ਯੂਨੀਵਰਸਲ ਹੈ, ਔਰ ਯੂਨੀਵਰਸਲ ਹੋਣ ਦੇ ਵਿੱਚ ਸਾਡੀ ਸ਼ਕਤੀ ਹੈ। ਤਾਂ ਹੀ ਸਾਡੇ ਜਿਹੜੇ ਇਹ ਜਿਹੜੇ ਵੈਸਟਰਨ ਯੂਪੀ ਵਾਲੇ ਤੇ ਹੋਰ ਲੋਕ ਜਿਹੜੇ ਹੈਗੇ, ਉਹ ਸਾਡੇ ਕਾਇਲ ਕਿਉਂ ਹੋਏ ਨੇ? ਕਿਉਂਕਿ ਅਸੀਂ ਮਨੁੱਖਤਾ ਦਾ ਭਲਾ ਚਾਹੁੰਦੇ ਹਾਂ। ਕੋਈ ਐਸੀ ਪਾਰਟੀ ਨਹੀਂ ਸੰਸਾਰ ਦੇ ਵਿੱਚ ਜਿਹੜੀ ਮਨੁੱਖਤਾ ਦਾ ਭਲਾ ਚਾਹੁੰਦੀ ਹੈ। ਸੋ ਅਸੀਂ ਬਹੁਤ ਦੁਨੀਆ ਨਾਲੋਂ ਅੱਗੇ ਹਾਂ, ਬੇਫਿਕਰ ਹੋ ਕੇ ਅਕਾਲੀ ਦਲ ਨੂੰ ਰਿਵਾਈਵ ਕਰੋ। ਤੇ ਇੱਕ ਮੈਂ ਥੋੜ੍ਹੀ ਜਿਹੀ ਬੇਨਤੀ ਇਹ ਕਰਨੀ ਹੈ ਕਿ ਇੱਥੇ ਗੱਲ ਹੋਈ ਸੀਗੀ ਗੁਰੂ ਰਵਿਦਾਸ ਦੀ। ਇਹ ਹਾਈ ਕੋਰਟ ਦੇ ਵਿੱਚ ਵੀ ਇੱਕ ਵਾਰੀ ਮੈਂ ਪੇਸ਼ ਹੋਇਆ ਸੀ ਤੇ ਉਹ ਐਕਸਪਰਟ ਵਿਟਨੈਸ ਦੇ ਤੌਰ ਦੇ ਉੱਤੇ ਉੱਥੇ ਵੀ ਇਹ ਗੱਲ ਚੱਲੀ ਸੀ। ਇਹ ਜਿਹੜੇ ਕਹਿੰਦੇ ਆ ਨਾ, ਉੱਥੇ ਕਹਿ ਰਿਹਾ ਸੀ ਇੱਕ ਬੰਦਾ ਕਿ ਜੀ ਸਿੱਖਾਂ ਦੇ ਤਾਂ ਗੁਰੂ ਹੀ ਤੀਹ ਪੈਂਤੀ ਹਨਗੇ, ਇਹ ਐਵੇਂ ਹੀ ਦਸਾਂ ਦੇ ਉੱਤੇ ਕਰੀ ਰੱਖਦੇ ਆ ਆਪਣੇ ਆਪ ਨੂੰ ਕਨਫਾਈਨ। ਤੇ ਕਹਿੰਦਾ ਸੀਗਾ ਕਿ ਗੁਰੂ, ਕਿਉਂਕਿ ਬਾਣੀ ਦੇ ਵਿੱਚ ਲਿਖਿਆ ਹੋਇਆ, ਬਾਣੀ ਉਹਨਾਂ ਦੇ ਵਿੱਚ ਲਿਖੀ ਹੋਈ ਹੈ, ਭਗਤ ਕਬੀਰ ਵੀ ਉਹਨਾਂ ਨੂੰ ਤਾਂ ਭਗਤ ਲਿਖਿਆ ਹੋਇਆ ਗੁਰਬਾਣੀ ਦੇ ਵਿੱਚ, ਤਾਂ ਉਹ ਤਾਂ ਭਗਤ ਆਣਗੇ। ਜਿਹੜਾ ਬਾਬਾ ਸ਼ੇਖ ਫਰੀਦ ਹੈ ਉਸ ਨੂੰ ਸ਼ੇਖ ਲਿਖਿਆ ਹੋਇਆ, ਉਹ ਗੁਰੂ ਕਿਵੇਂ ਹੋ ਗਏ ਸਾਡੇ? ਗੁਰੂ ਦੀ ਗੁਰੂ ਨੂੰ ਅਪੁਆਇੰਟ ਕਰਨ ਦੀ ਇੱਕ ਵਿਧੀ ਹੈ, ਇਹ ਕਿਸੇ ਦੇ ਕਬੀਰ ਦੇ ਬਰਖਲਾਫ ਨਹੀਂ, ਰਵਿਦਾਸ ਦੇ ਬਰਖਲਾਫ ਨਹੀਂ, ਕਿਸੇ ਦੇ ਬਰਖਲਾਫ ਨਹੀਂ। ਗੁਰੂ ਨੂੰ ਅਪੁਆਇੰਟ ਕਰਨ ਦੀ ਇੱਕ ਵਿਧੀ ਹੈ। ਜਿਹੜਾ ਗੁਰੂ ਨਾਨਕ ਸਾਹਿਬ ਹੋਏ ਨੇ, ਉਹਨਾਂ ਨੇ ਵਿਧੀ ਦੇ ਅਨੁਸਾਰ ਭਾਈ ਲਹਿਣਾ ਨੂੰ ਗੁਰੂ ਥਾਪਿਆ, ਗੁਰੂ ਬਣ ਗਏ। ਉਹਨਾਂ ਨੇ ਇਸ ਤਰ੍ਹਾਂ ਹੀ ਕਰਦਿਆਂ ਕਰਾਉਂਦਿਆਂ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਦਸਵੇਂ ਪਾਤਸ਼ਾਹ ਨੇ ਬਣਾਇਆ, ਥਾਪਿਆ, ਤਾਂ ਉਸ ਵਿਧੀ ਦੇ ਅਨੁਸਾਰ ਥਾਪਿਆ। ਇਹ ਤਾਂ ਇਸ ਵਿਧੀ ਦੇ ਅਨੁਸਾਰ ਥਾਪੇ ਹੋਏ ਨਹੀਂ ਹਨ, ਚਾਹੇ ਇਹਨਾਂ ਦੀ ਬਾਣੀ ਕਿੰਨੀ ਵੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖੀ ਹੋਵੇ। ਸੋ ਮੈਂ ਇਹ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਹੋ ਜਿਹਾ ਲਫ਼ਜ਼ ਤਾਂ ਨਹੀਂ ਵਰਤਣਾ ਚਾਹੀਦਾ। ਬਾਕੀ ਸਾਰਿਆਂ ਦੀ ਮਰਜ਼ੀ ਹੈ, ਜੇ ਉਹ ਗੁਰੂ ਨੂੰ ਡਿਫਾਈ ਕਰਨਾ ਚਾਹੁੰਦੇ ਨੇ ਤਾਂ ਉਹਨਾਂ ਦੀ ਮਰਜ਼ੀ ਹੈ। ਸੋ ਮੇਰੀ ਤਾਂ ਸਿਰਫ ਇੰਨੀ ਬੇਨਤੀ ਸੀ, ਅਕਾਲੀ ਦਲ ਨੂੰ ਦੁਬਾਰੇ ਰਿਵਾਈਵ ਕਰੋ। ਅਕਾਲੀ ਦਲ ਨੂੰ ਰਿਵਾਈਵ ਕਰਨ ਦੇ ਵਿੱਚ ਕੋਈ ਸ਼ਰਮ ਨਹੀਂ। ਇਹ ਕੋਈ ਇੱਕ ਪਾਰਟੀ ਦਾ, ਇੱਕ ਲੋਕਾਂ ਦਾ, ਸਿੱਖਾਂ ਦਾ ਇਹ ਸਮ- ਇਹ ਦਲ ਨਹੀਂ ਹੈ। ਇਹ ਸਾਰੇ ਸੰਸਾਰ ਨੂੰ ਸਮਰਪਿਤ ਹੈ। ਇਹ ਉਸ ਪਿਤਾ ਦੀ ਅ, ਹੁਕਮ ਦੇ ਅਨੁਸਾਰ ਹੈ ਜਿਹੜਾ ਸਾਰਿਆਂ ਨੂੰ ਬੱਚਿਆਂ ਵਾਂਗੂ ਪਿਆਰ ਕਰਦਾ ਹੈ, ਔਰ ਜਿਸ ਦਾ ਸਾਨੂੰ ਹੁਕਮ ਹੈ ਕਿ ਤੁਸੀਂ ਸਾਰੇ ਸੰਸਾਰ ਨੂੰ, ਹਰ ਜੀਵ ਨੂੰ, ਹਰ ਮਨੁੱਖ ਨੂੰ, ਚਾਹੇ ਕਿਸੇ ਧਰਮ ਦਾ ਹੋਵੇ, ਉਸੇ ਤਰ੍ਹਾਂ ਪਿਆਰ ਕਰਨਾ ਜਿਸ ਤਰ੍ਹਾਂ ਉਹ ਤੁਹਾਨੂੰ ਪਿਆਰ ਕਰਦਾ ਹੈ। ਸੋ ਸਾਡਾ ਤਾਂ ਬੜਾ ਸਿੰਪਲ ਜਿਹਾ ਫੰਡਾਮੈਂਟਲ ਹੈ। ਇਸ ਦੇ ਉੱਤੇ ਜੇ ਆਪਾਂ ਆ ਜਾਈਏ ਤਾਂ ਮੇਰੇ ਖਿਆਲ ਦੇ ਵਿੱਚ ਕੋਈ ਦੁਨੀਆ ਦੀ ਸ਼ਕਤੀ ਨਹੀਂ, ਚਾਹੇ ਕਿੰਨੀ ਗਿਣਤੀ ਹੋਵੇ ਤੁਹਾਡੀ। ਛੇ ਪਰਸੈਂਟ ਸੀ ਜਿਸ ਵੇਲੇ ਅਸੀਂ ਸਾਰੇ ਅ, ਇਸ ਖਿੱਤੇ ਦੇ ਉੱਤੇ ਰਾਜ ਕੀਤਾ ਹੈ। ਜਿਸ ਖਿੱਤੇ ਦੇ ਵਿੱਚ ਅ, ਜਿਹੜਾ ਕਿ ਜਿੰਨਾ ਵੱਡਾ ਸਾਮਰਾਜ ਅਸ਼ੋਕ ਦਾ ਨਹੀਂ ਸੀ, ਜਿੰਨਾ ਵੱਡਾ ਅ, ਅ, ਹਿੰਦੁਸਤਾਨ ਦੇ ਅ, ਬਾਅਦ ਦੇ ਵਿੱਚ ਅੰਗਰੇਜ਼ਾਂ ਦਾ ਹੋਇਆ, ਉਸ ਤੋਂ ਉਸ ਨੂੰ ਛੱਡ ਕੇ ਕਿਸੇ ਵੀ ਸ਼ਕਤੀ ਦਾ ਇੰਨਾ ਵੱਡਾ ਸਾਮਰਾਜ ਨਹੀਂ ਸੀ ਰਿਹਾ ਜਿੰਨਾ ਕਿ ਸਿੱਖ ਅ, ਅ, ਸਰਕਾਰ ਖਾਲਸਾ ਜੀ ਉਹਦਾ ਸਰਕਾਰ ਅ, ਦਾ ਇਹ ਖਿੱਤਾ ਸੀਗਾ ਇੰਨਾ ਵੱਡਾ। ਸੋ ਇੰਨੇ ਵੱਡੇ ਖਿੱਤੇ ਦੇ ਵਿੱਚ ਅਸੀਂ ਰਾਜ ਕੀਤਾ। ਉਸ ਵੇਲੇ ਗਿਆਰਾਂ ਪਰਸੈਂਟ ਸੱਤ ਪਰਸੈਂਟ ਸੀ ਸਾਡੇ, ਤਿੰਨ ਕਰੋੜ ਦੀ ਆਬਾਦੀ ਸੀ ਸਾਡੀ ਤੇ ਸੱਤ ਲੱਖ ਸਿੱਖ ਸੀ। ਸੋ ਮੇਰੀ ਬੇਨਤੀ ਹੈ ਕਿ ਗਿਣਤੀਆਂ ਵੱਲ ਨਾ ਜਾਈਏ, ਸਿੱਧ- ਸ- ਸਿਧਾਂਤ ਦੇ ਉੱਤੇ ਖੜੇ ਹੋਈਏ। ਦੁਨੀਆ ਤੁਹਾਡੇ ਨਾਲ ਹੋਏਗੀ। ਦੁਨੀਆ ਅੱਜ ਵੀ ਨਾਲ ਹੈ। ਗੁਰੂ ਸਾਹਿਬ ਦਾ ਫਰਮਾਨ ਹੈ, ਜੋ ਮਿਲਿਆ ਹਰ ਦੀਵਾਨ ਸੋ, ਜਿਹੜਾ ਪ੍ਰਮਾਤਮਾ ਦੇ ਦੀਵਾਨ ਦੇ ਨਾਲ, ਪ੍ਰਮਾਤਮਾ ਦੀ ਸਿਆਸੀ ਬਣਤਰ ਦੇ ਨਾਲ ਮਿਲਿਆ ਹੈ, ਸਭ ਦੀਵਾਨੀ ਮਿਲਿਆ। ਇਹ ਗੁਰੂ ਦਾ ਹੁਕਮ ਹੈ। ਸੋ ਬਿਲਕੁਲ ਫਿਕਰ ਨਾ ਕਰੋ ਕਿ ਕਿ ਤੁਸੀਂ ਦਮਾਲੇ ਸਜਾਏ, ਤੁਸੀਂ ਕੇਸ ਰੱਖਿਆ, ਤੁਸੀਂ ਕਿਰਪਾਨ ਰੱਖਦੇ ਹੋ, ਤੁਸੀਂ ਅਹ, ਇੱਕ ਅਸੀਂ ਫਿਰਕਾ ਨਹੀਂ ਹਾਂ, ਅਸੀਂ ਅਕਾਲ ਪੁਰਖ ਦੀ ਫੌਜ ਹਾਂ, ਤੇ ਇਸ ਕਰਕੇ ਅਸੀਂ ਆਪਣੇ ਆਪ ਨੂੰ ਇਸ ਤਰ੍ਹਾਂ ਪ੍ਰਗਟ ਕਰਦੇ ਹਾਂ।